ਨਮਸਕਾਰ, ਤੁਸੀਂ ਦੇਖ ਰਹੇ ਹੋ India Crime News. ਪੁੱਤ ਜਨਮੇ ਦੇ ਹਰ ਕੋਈ ਲੋਹੜੀ ਦਾ ਤਿਉਹਾਰ ਬੜੇ ਹੀ ਖੁਸ਼ੀ ਨਾਲ ਮਨਾਉਂਦਾ ਹੈ ਅਤੇ ਰਿਸ਼ਤੇਦਾਰਾਂ ਨੂੰ ਇਕੱਠਾ ਕਰ ਲੋਹੜੀ ਦੇ ਸ਼ਗਨ ਕੀਤੇ ਜਾਂਦੇ ਹਨ। ਲੇਕਿਨ ਬਟਾਲਾ ਵਿੱਚ ਅੱਜ ਇੱਕ ਪਰਿਵਾਰ ਨੇ ਵੱਖ ਮਿਸਾਲ ਪੇਸ਼ ਕੀਤੀ ਹੈ। ਘਰ 'ਚ ਨਵਜਨਮੀ ਧੀ ਦੀ ਲੋਹੜੀ 'ਚ ਘਰ ਵਿੱਚ ਵੱਡਾ ਪ੍ਰੋਗਰਾਮ ਕੀਤਾ ਅਤੇ ਸਮਾਜ ਨੂੰ ਅੱਜ ਐਸੇ ਪਰਿਵਾਰ ਤੋਂ ਸੇਧ ਲੈਣ ਦੀ ਲੋੜ ਹੈ। ਦੇਖੋ ਕਿਵੇਂ ਪਰਿਵਾਰ ਵਾਲਿਆਂ ਵੱਲੋਂ ਆਪਣੀ ਧੀ ਦੀਆਂ ਖੁਸ਼ੀਆਂ ਅਤੇ ਚਾਅ ਨੂੰ ਲੋਹੜੀ ਤੇ ਪੂਰਾ ਕੀਤਾ ਗਿਆ। ਅਖਿਲ ਮਲਹੋਤਰਾ ਅਤੇ ਸੁਖਨਾਮ ਸਿੰਘ ਜੀ ਦੀ ਖਾਸ ਰਿਪੋਰਟ ਦੇਖਦੇ ਰਹੋ ਚੈਨਲ India Crime News. ਧੰਨਵਾਦ।
ਨੱਚਣ ਕੁੜੀ ਦੀ ਭੂਆ ਗਿੱਧਾ ਤਾਂ ਜੱਚਦਾ, ਨੱਚਣ ਮੁੰਡੇ ਦੀ ਭੂਆ ਗਿੱਧਾ ਤਾਂ ਜੱਚਦਾ।
ਵਜਾ ਲਾ ਢੋਲ ਥੋੜਾ ਕੁ।
ਆ ਵੀ ਬਾਬਾ ਨਾਨਕਾ, ਆ ਵੀ ਬਾਬਾ ਨਾਨਕਾ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ।
ਇਹ ਬੇਟੀ ਦੀ ਲੋਹੜੀ ਪਾਈ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਹਾਂਜੀ, ਇਹ ਖਾਸ ਸੁਨੇਹਾ ਜੀ ਲੋਕਾਂ ਵਾਸਤੇ। ਆਪਾਂ ਪੁੱਤਰਾਂ ਦੀ ਲੋਹੜੀ ਤੇ ਮਨਾਉਂਦੇ ਮਨਾਉਂਦੇ ਆ, ਇੱਕ ਖਾਸ ਲੋਕਾਂ ਵਾਸਤੇ ਆ। ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ, ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ।
ਥੱਲੇ ਰੱਖ ਮੈਕ, ਥੱਲੇ ਕਰ ਮੈਂ।
ਪਰ ਮੈਂ ਇਹ ਕਹਿਣਾ ਚਾਹੁੰਦਾ, ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਵੱਧ ਤੋਂ ਵੱਧ ਧੀਆਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਤੇ ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ।
ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ, ਇਹ ਆਈ ਵੀ ਨਰਾਤਿਆਂ ਦੇ ਵਿੱਚ ਹੀ?
ਹਾਂਜੀ, ਨਰਾਤਿਆਂ ਦੇ ਵਿੱਚ ਆਈ ਸੀ।
ਐਸੇ ਨਰਾਤਿਆਂ 'ਚ ਹੀ।
ਹਾਂਜੀ, ਨਰਾਤਿਆਂ 'ਚ, ਇਸ ਨਰਾਤਿਆਂ 'ਚ।
ਕੀ ਨਾਮ ਤੁਹਾਡਾ?
ਮੇਰਾ ਨਾਂ ਸੁਨੀਤਾ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਬੇਟੀ ਦੀ ਲੋਹੜੀ ਪਾਈ ਹੈ?
ਵੇਖੋ ਜੀ, ਮੇਰੇ ਘਰ ਬੇਟੀ ਹੋਈ, ਮੈਨੂੰ ਤੇ ਚਾਅ। ਇਹ ਕਹਿਣ ਦੀਆਂ ਗੱਲਾਂ, ਕਈ ਕਹਿ ਦਿੰਦੇ ਨੇ ਬੇਟੀ ਹੋਈ ਆ। ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਛ ਕਰਾਂਗੇ ਤੇ ਫਿਰ ਹੀ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ, ਇਸ ਕਰਕੇ ਮੈਂ ਉਹਦੀ ਲੋਹੜੀ ਸੈਲੀਬ੍ਰੇਟ।
ਸਾਰੇ ਰਿਸ਼ਤੇਦਾਰ ਸੱਦੇ ਫਿਰ ਤੁਸੀਂ?
ਹਾਂਜੀ, ਸਾਰੇ ਰਿਲੇਟਿਵ ਆ, ਜੋ ਆ ਸਾਡਾ ਫਰੈਂਡ ਸਰਕਲ ਹੈ, ਕੁਲੀਗ, ਸਾਰਿਆਂ ਨੂੰ ਇਨਵਾਈਟ ਕੀਤਾ ਹੈ।
ਬਹੁਤ ਜ਼ਿਆਦਾ ਖੁਸ਼ੀ ਆ।
ਹਾਂਜੀ, ਕੀ ਨਾਮ ਤੁਹਾਡਾ?
ਸੰਗਾਰਾ ਸਿੰਘ।
ਕਿਹਦੀ ਲੋਹੜੀ ਸੀ ਅੱਜ ਇੱਕ?
ਅੱਜ ਮੇਰੀ ਪੋਤਰੀ ਦੀ ਲੋਹੜੀ ਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਦੇਖੋ ਜੀ, ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਵ- ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀਦਾ ਵਾ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ ਹੈ। ਤੇ ਬੜੀ ਸਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤਰੀ ਨੇ
ਜਨਮ ਲਿਆ।
ਲੋਹੜੀ ਆਈ ਆ ਤੇ ਲੋਹੜੀ ਦੀ ਮਨਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ, ਰਜਿੰਦਰ ਸਿੰਘ ਮੇਰਾ ਨਾਂ ਸਰ।
ਕੀ ਲੱਗਦਾ ਤੁਹਾਡੀ ਬੇਟੀ?
ਇਹ ਬ੍ਰਦਰ ਆਪਣੇ ਸਰ, ਛੋਟੇ ਬ੍ਰਦਰ ਹੈਗਾ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੁਸੀਂ?
ਕਹਿਣਾ ਮੈਂ ਇਹ ਚਾਹੁੰਦਾ ਸਰ, ਦੇਖੋ ਵੀ ਜੋ ਬੇਟੀ ਆ ਨਾ, ਇਹ ਤੇ ਕਿ ਆਮ ਲੋਕਾਂ ਦਾ ਵੈਸੇ ਦਿਲ 'ਚ ਵਹਿਮ ਵੀ ਬੇਟੀ ਆ ਨਾ, ਤੇ ਬੇਟੀ ਇੱਕ ਬੇਟੇ ਨੂੰ ਉੱਚਾ ਵਾ ਬਹੁਤ। ਅੱਜ ਕੱਲ੍ਹ ਦੇਖੋ ਜਿਹੜੇ ਬੇਟੀਆਂ ਵਾ, ਕੋਈ ਆਰਮੀ 'ਚ ਅਫਸਰ ਆ, ਕੋਈ ਏਅਰ ਫੋਰਸ 'ਚ, ਹਰ ਡਿਪਾਰਟਮੈਂਟ 'ਚ ਕੁੜੀਆਂ ਉੱਪਰ ਗਈਆਂ ਹੋਈਆਂ ਵਾ ਤੇ ਮੁੰਡਿਆਂ ਨੂੰ ਕਈ ਹਿੱਸੇ ਉੱਪਰ ਆ। ਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ। ਇਹੀ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਜੋ ਦੇਖੋ ਕੀਤਾ ਨਾ, ਜੋ ਉਪਰਾਲਾ ਕੀਤਾ ਇਹਨਾਂ ਨੇ, ਸਾਡੀ ਬੇਟੀ ਹੋਈ ਆ, ਅੱਜ ਲੋਹੜੀ ਵੰਡੀ ਇਹਨਾਂ ਨੇ, ਤੇ ਇੰਨੀ ਦੇਖੋ ਸਾਰੇ ਰਿਸ਼ਤੇਦਾਰ ਦੂਰ ਦੂਰ ਤੋਂ ਲੋਕ, ਯਾਰ ਦੋਸਤ ਆਏ ਸਾਰੇ, ਹੈ ਨਾ, ਤੇ ਕਿੰਨਾ ਵਧੀਆ ਲੱਗਾ ਵਾ। ਤੇ ਆਮ ਨਹੀਂ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ, ਨਹੀਂ ਜੀ ਬੇਟਾ ਹੋਣਾ ਚਾਹੀਦਾ ਸੀ, ਇੱਦਾਂ ਕੱਲ੍ਹ ਨੂੰ ਸੌ ਗੱਲਾਂ ਸੋਚਦੇ ਆ। ਜ਼ਿਆਦਾਤਰ ਇਹ ਚੀਜ਼ ਜਿਹੜੀ ਲੇਡੀ ਸੋਚਦੀ, ਬੰਦਾ ਨਹੀਂ ਸੋਚਦਾ। ਮੇਰੇ ਖੁਦ ਦੇ ਦੋ ਬੇਟੀਆਂ, ਮੈਨੂੰ ਕਦੇ ਤਾਂ ਕਦੇ ਦਿਲ 'ਚ ਨਹੀਂ ਆ ਮੇਰੀ ਬੇਟੀਆਂ ਮੈਨੂੰ ਬੇਟਾ ਚਾਹੀਦਾ, ਇੱਦਾਂ ਦੀ ਕੋਈ ਨਹੀਂ।
ਬਰਾਬਰ ਕੋ ਦਿੱਤਾ ਰੱਬ ਨੇ। ਤੇ ਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ, ਨਹੀਂ ਤੁਸੀਂ ਨਾ ਤੁਹਾਨੂੰ ਬੇਟਾ ਚਾਹੀਦਾ ਸੀ, ਬੇਟੀਆਂ ਕੱਲ੍ਹ ਪਰਾਏ ਘਰ ਚੱਲ ਜਾਣੀਆਂ। ਲੇਕਿਨ ਜੋ ਬੇਟੀਆਂ ਕੱਲ੍ਹ ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ, ਬੇਟੇ ਦੇ ਹਿੱਸਾ ਵੰਡਦੇ ਆ, ਨਾਲ ਖੜੋਂਦੀ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਵੀ ਉਹਦੇ।
ਕੱਲ੍ਹ ਨੂੰ ਕੋਈ ਵੀ ਸਾ ਬੇਟਾ ਪਹਿਲਾਂ ਮਰਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਵਿਚਾਰੀ। ਤੇ ਮੈਂ ਇਹੀ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ, ਤੇ ਬੇਟੀ ਜਦੋਂ ਇਹਨਾਂ ਨੇ ਜੋ ਉਪਰਾਲਾ ਕੀਤਾ, ਇਹਨਾਂ ਨੇ ਕਹਿੰਦੇ ਵਧੀਆ ਲੋਹੜੀ ਕੀਤੀ ਬਣਾਈ ਆ ਨਾ, ਬਹੁਤ ਵਧੀਆ ਤੇ ਬਹੁਤ ਵਧੀਆ ਖੁਸ਼ੀ ਹੋਈ ਇਸ ਵਕਤ ਦੇਖ ਕੇ ਸਾਨੂੰ।
ਨਹੀਂ, ਕੋਈ ਨਹੀਂ ਮਹਾਰਾਜ, ਤੁਸੀਂ ਕੋਈ ਕਰੋ, ਕੋਈ ਨਹੀਂ।
India crime news, जुल्म के खिलाफ जंग। आप देख रहे हैं India crime news.